ਧੰਨਾ ਜੱਟ ਖੇਲੇ, ਧੰਨਾ ਜੱਟ ਖੇਲੇ, ਧੰਨਾ ਜੱਟ ਖੇਲੇ, ਧੰਨਾ ਜੱਟ ਖੇਲੇ।
ਬੀਬੀ ਪਿੱਛੇ ਨੂੰ ਰਹਿ, ਗਰਮੀ ਬਹੁਤ ਆ, ਪਿੱਛੇ ਹੋ ਕੇ ਬੈਠ। ਜਿਉਂਦੀ ਰਹਿ ਬੀਬੀ। ਹਾਂ ਬੀਬੀ, ਫਲ ਪਾਵਾਂ ਤੇਰੇ ਨਾਕੇ ਵਾਲਿਆ ਆ, ਫਲ ਪਵਾਉਂਦੀ ਆ। ਆ ਰੰਧਾਵਾ ਪਾਊਗਾ ਤੇਰੇ ਫਲ, ਮੈਂ ਨਹੀਂ ਪਾਉਂਦੀ। ਮਨਜ਼ੂਰ ਆ? ਚੱਲ ਆਏਂ ਕਰ, ਆ ਲੱਡੂ ਲੈ ਜਾ ਰਾਣੀ ਤੋਂ। ਅੱਛਾ। ਆ ਖਾ ਲਈਂ, ਆਪਣੇ ਬੰਦੇ ਦਾ ਮੂੰਹ ਨਾ ਦੇਖੀਂ। ਅੱਛਾ। ਰੰਧਾਵੇ ਦਾ ਮੂੰਹ ਲੈ ਕੇ ਖਾ ਲਈਂ। ਹੁਣ ਨਾ ਦੇਖੀਂ, ਤੜਕੇ ਨੂੰ ਦੇਖੀਂ। ਅੱਛਾ। ਮੁੰਡਾ ਹੋਊਗਾ ਸੋਹਣਾ ਜਿਹਾ। ਜਾ ਬੀਬੀ ਜਾ। ਪੁੱਛਿਆ ਲੈ ਲੋ ਨੀ
ਧੰਨਾ ਜੱਟ ਖੇਲੇ, ਧੰਨਾ ਜੱਟ ਖੇਲੇ, ਧੰਨਾ ਜੱਟ ਖੇਲੇ। ਬਹਿ ਜਾ। ਧੰਨਾ ਜੱਟ ਖੇਲੇ।
ਸੋਹਣੀਆਂ ਰੰਨਾਂ ਗਲੇ ਪੈਂਦੀਆਂ ਹੁੰਦੀਆਂ, ਪੈਰੀਂ ਨਾ ਪੈ।
ਕੋਈ ਨਹੀਂ, ਇਹ ਤਾਂ ਬਾਤ ਨਾ ਕਿਉਂ ਲਾਈਆਂ?
ਤੇਰੀ ਸੱਸ ਨੂੰ, ਤੇਰੀ ਸੱਸ ਨੂੰ ਮੈਂ ਦਿੱਤੇ ਸੀ ਲੱਡੂ, ਕੀ ਗੱਲ?
ਬਾਬਾ ਜੀ ਤਾਂ ਹੋਰ ਗੱਲ ਕਰਤਾ।
ਕੀ ਹੋ ਗਿਆ?
ਚੂਹਾ ਚੂਹੀ ਜੰਮ ਤੇ ਉਹਨਾਂ ਦਾ।
ਤੇਰੀ ਸੱਸ ਨੇ ਚੂਹਾ ਚੂਹੀ ਜੰਮ ਤੇ?
ਬਾਬਾ ਜੀ।
ਫਿੱਟੇ ਮੂੰਹ। ਜੈਪਤੀ ਨਾ ਰੰਧਾਵੇ ਦਾ ਮੂੰਹ ਦੇਖ ਲਿਆ ਹੋਣਾ ਸੱਚੀ, ਤਾਂ ਹੀ ਚੂਹਾ ਚੂਹੀ ਜੰਮੇ ਨੇ। ਸੱਸ ਤੇਰੀ ਦੇ ਮੁੰਡੇ ਜੰਮੇ।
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 ਇੱਕ ਚੂਹਾ ਇੱਕ ਚੂਹੀ ਮਾਂ ਜੀ, ਆ ਕੀ ਸੂਆ
ਨੀ ਮਾਂ ਜੀ, ਆ ਕੀ ਸੂਆ, ਨੀ ਮਾਂ ਜੀ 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 ਆ ਕੀ ਸੂਆ, ਆ ਕੀ ਸੂਆ ਸੂਈ, ਨੀ ਮਾਂ ਜੀ ਆ ਕੀ ਸੂਆ ਸੂਈ, ਆ ਕੀ ਸੂਆ ਸੂਈ। ਜੱਗੂ ਵੇ ਬਾਣੀਆ, ਜੱਗੂ ਵੇ ਬਾਣੀਆ, ਠੱਗੂ ਵੇ ਬਾਣੀਆ। ਲੱਗੂ ਵੇ ਬਾਣੀਆ, ਆ ਕੀ ਦੇ ਨੋ ਲੱਗੂ ਵੇ ਆਇਆ, ਕੀ ਦੇ ਨੋ ਲੱਗੂ ਹੋਇਆ, ਕੀ ਦੇ ਨੋ। ਨੀ ਨਾਨਕਿਆਂ ਤੋਂ ਜੱਗੂ ਵੇ ਬਾਣੀਆ, ਜੱਗੂ ਵੇ ਬਾਣੀਆ, ਛੱਡੂ ਵੇ ਬਾਣ ਕੈਦ ਕਰ ਛੱਡੂ ਵੇ ਬਾਣੀਆ, ਛੱਡੂ। ਨੀ ਨਾਨਕਿਆਂ ਤੋਂ ਆਈ ਕੁੜੀ ਦਾਦਕਿਆਂ ਨੂੰ ਚੱਲੀ ਆ। ਖੜ ਜਾ, ਖੜ ਜਾ। ਨੀ ਨਾਨਕਿਆਂ ਤੋਂ ਆਈ ਕੁੜੀ ਦਾਦਕਿਆਂ ਨੂੰ ਚੱਲੀ ਆ। ਉਹ ਪਿੱਪਲੀ ਹੇਠ ਬਿਠਾਇਆ ਨੀ ਕੁੜੀ ਨੂੰ। ਇਹਨਾਂ ਲੋਕ ਸਾਮਤੀਏ ਦੀ ਸਾਇਆ ਨੀ ਕੁੜੀ, ਸਾਮਤੀਏ ਦੀ ਸਾਇਆ ਨੀ, ਸਾਮਤੀਏ ਦੀ। ਕਾਂਟੇ ਕਰਾ ਕੇ ਦੇ ਗਿਆ
ਡੰਡੀਆਂ ਦੀ ਲਾ ਕੇ ਸਾਈ ਨੀ ਕੁੜੀ ਨੂੰ।
ਓ ਡੰਡੀਆਂ ਦੀ ਸਾਈ ਨੀ ਕੁੜੀ ਨੂੰ।
ਚੇਲੇ ਹੱਥ ਫੜਾਈ ਨੀ ਕੁੜੀ ਨੂੰ।
ਜੈਲੇ ਹੱਥ ਫੜਾਈ, ਓ ਜੈਲੇ ਹੱਥ ਫੜਾਈ, ਜੈਲੇ। ਨੀ ਜੋਰੋ ਜੋਰ ਲੱਗੀਆਂ, ਨੀ ਜੋਰੋ ਜੋਰ। ਨੱਚ ਲਾ, ਨੱਚ ਲਾ। ਜੋਰ ਲੱਗੀ ਮੇਰੇ ਪੇਕਿਆਂ ਦੇ ਪਿੰਡ, ਜੋਰ ਮੇਰੇ ਪੇਕਿਆਂ ਦੇ ਪਿੰਡ, ਮੇਰੇ ਪੇਕਿਆਂ ਦੇ ਪਿੰਡ। ਨੀ ਡੋਲੂ ਵਰਗੀ ਤੂੰ ਗੇੜਾ ਦੇ ਨੀ ਮੇਲਣੇ, ਡੋਲੂ ਵਰਗੀ ਗੇੜਾ ਦੇ, ਡੋਲੂ ਵਰਗੀ ਗੇੜਾ ਦੇ ਨੀ ਮੇਲਣੇ, ਡੋਲੂ ਵਰਗੀ ਗੇੜਾ ਦੇ ਨੀ ਮੇਲਣੇ। ਸਵਾ ਨੀ ਨੱਚਣਾ ਬਥੇਰਾ ਜਾਣਦੀ, ਨੱਚਣਾ ਬਥੇਰਾ, ਨੱਚਣ ਦੇਵੇ ਨਾ ਮੱਟੀ ਦਾ। ਨੱਚਣਾ ਬਥੇਰਾ ਜਾਣਦੀ, ਨੱਚਣ ਦੇਵੇ ਨਾ। ਕਾਂਟੇ ਕਰਵਾਉਣੀਆਂ ਡੱਬੀ ਦੇ ਵਿੱਚ ਪਾਉਣੀਆਂ, ਕਾਂਟੇ ਕਰਵਾਉਣੀਆਂ ਡੱਬੀ ਦੇ ਵਿੱਚ ਪਾਉਣੀਆਂ।
ਗਿੱਧੇ ਦੇ ਵਿੱਚ ਨੱਚ ਬਣ ਕਬੂਤਰ ਸੀਨਾ, ਗਿੱਧੇ ਦੇ ਵਿੱਚ ਆ ਜਾ ਬਣ ਕਬੂਤਰ ਸੀਨਾ, ਗਿੱਧੇ ਦੇ ਵਿੱਚ ਬਣ ਕਬੂਤਰ ਸੀਨਾ, ਗਿੱਧੇ ਦੇ ਵਿੱਚ ਆ ਜਾ ਬਣ ਕਬੂਤਰ। ਤੇਰੇ ਜਿਹੇ ਦੀ ਵੇ ਮੈਂ ਇੱਕ ਨਾ ਸਹਾਰਦੀ,
ਨਾ ਸਹਾਰਦੀ।
ਤੇਰੇ ਜਿਹੇ ਦੀ ਵੇ ਮੈਂ ਸਾਰਿਆਂ ਪਤਿਓਰਿਆਂ ਦੀਆਂ ਰੱਖਾਂ ਦਾੜੀਆਂ,
ਬਿਮਲਾ ਦੇ ਵਾਰੀਆਂ,
ਤੇਰੀਆਂ ਤੋੜ ਸਿੱਟਾਂ,
ਬਿਮਲਾ ਦੇ ਵਾਰੀਆਂ,
ਤੇਰੀਆਂ ਤੋੜ ਸਿੱਟਾਂ,
ਬਿਮਲਾ ਦੇ ਵਾਰੀਆਂ,
ਤੇਰੀਆਂ ਤੋੜ ਸਿੱਟਾਂ,
ਬਿਮਲਾ ਦੇ ਵਾਰੀਆਂ,
ਤੇਰੀਆਂ ਤੋੜ ਸਿੱਟਾਂ।
ਕੇ ਜਠਾਣੀ
ਦਰਾਣੀ ਦੁੱਧ ਰਿੜ ਕੇ ਰਿੜ ਕੇ ਜੀ ਬੇੜਾ ਖੁੱਲਾ ਕਰ ਲੋ। ਦੁੱਧ ਰਿੜ ਕੇ ਜਠਾਣੀ ਦੁੱਧ ਰਿੜ ਕੇ, ਮੈਂ ਲੈਨੀ ਆ ਵਿੜਕਾਂ ਵੇ, ਵਿੜਕਾਂਗੇ ਵਿੜਕਾਂਗੇ।
ਕੁੜਤੀ ਸਵਾਈ ਹੈ ਨੀ ਪਹਿਨਣ ਨਾ ਦਿੰਦੀਆਂ,
ਕੁੜਤੀ ਸਵਾਈ ਹੈ ਨੀ ਪਹਿਨਣ ਨਾ ਦਿੰਦੀਆਂ,
ਕੁੜਤੀ ਸਵਾਈ ਹੈ ਨੀ ਪਹਿਨਣ ਨਾ ਦਿੰਦੀਆਂ,
ਕੁੜਤੀ ਸਵਾਈ ਹੈ ਨੀ ਪਹਿਨਣ।
ਸਸਾਨ ਨਾ ਬੁਰੀਆਂ ਨੇ,
ਸੱਸਾਂ ਨਨਾਣਾਂ ਬੁਰੀਆਂ ਨੇ,
ਮੇਰੇ ਵਚਨ ਕਾਲ ਦੇ
ਬੁਰੀਆਂ ਨੇ, ਬੁਰੀਆਂ ਨੇ। ਕਾਲਜੇ ਮੇਰੇ ਵਚਨ ਕਾਲਜੇ,
ਦੁਨੀਆਂ ਨੇ, ਦੁਨੀਆਂ ਨੇ।
ਮਾਪਿਆਂ ਤੇਰੇ ਅੱਡ ਕਰ ਦਿੱਤਾ, ਮਾਪਿਆਂ ਕਰ ਦਿੱਤਾ। ਦੇਖ ਹੌਸਲਾ ਮੇਰਾ, ਦੇਖ ਹੌਸਲਾ ਮੇਰਾ, ਓਏ ਦੇਖ ਹੌਸਲਾ ਮੇਰਾ।
ਖੇਤ ਖੇਤ ਮੈਂ ਰੋਟੀ ਲਈ ਜਾਂਦੀ ਆਂ,
ਖੇਤ ਖੇਤ ਮੈਂ ਰੋਟੀ ਲਈ ਜਾਨੀ ਆ,
ਖੇਤ ਖੇਤ ਜਾਂਦੀ ਆਂ।
ਖੇਤ ਖੇਤ ਮੈਂ ਰੋਟੀ ਲਈ ਜਾਨੀ ਆ। ਉੱਤੋਂ ਦੀ ਡੁੱਲ ਗਈ ਲੱਸੀ,
ਮੈਂ ਕਿਹਾ
ਨੀ ਮੈਂ ਕਿਹਾ ਉੱਤੋਂ ਦੀ ਡੁੱਲ ਗਈ ਲੱਸੀ।
ਨਣਦੇ ਮੋਰਨੀਏ
ਕੇ ਨਾ ਦੱਸੀ ਨੀ ਨਣਦੇ, ਘਰ ਜਾ ਕੇ ਨਾ ਦੱਸੀ ਨੀ ਨਣਦੇ, ਘਰ ਜਾ ਕੇ ਨਾ ਦੱਸੀ ਨੀ ਨਣਦੇ, ਘਰ ਜਾ ਕੇ ਨਾ ਦੱਸੀ ਨੀ ਨਣਦੇ। ਖੇਤ ਖੇਤ ਮੈਂ ਰੋਟੀ ਲਈ ਜਾਨੀ ਆ, ਖੇਤ ਖੇਤ ਮੈਂ ਰੋਟੀ ਲਈ ਜਾਨੀ ਆ।
ਯਾਰ ਦਾ ਨੀ ਚੱਲੇ ਆ ਟਰੱਕ ਯਾਰ, ਆਜਾ ਚੱਲੇ ਆ ਟਰੱਕ ਤੇਰੇ ਯਾਰ ਦਾ ਨੀ, ਓ ਆਜਾ ਚੱਲੇ ਆ ਟਰੱਕ ਤੇਰੇ।
ਬੰਗਾ ਦਾ ਕੀ ਪਾਉਣਾ ਏ ਤਾਂ ਡੱਬੀ ਦੀ ਬੰਗਾਂ ਦਾ ਕੀ
ਪੱਖਾ ਛੱਡ ਦੋ। ਪਾਉਣਾ ਏ ਤਾਂ ਡੱਬੀ ਦੀਆਂ ਸੀਖਾਂ। ਜੱਸ ਦੀ ਤਰੀਕ,
ਬੰਨਣੀ ਕਾਣੀ ਵੇ ਦੇਣੀ,
ਜੱਸ ਦੀ ਤਰੀਕ, ਜੱਸ ਦੀ ਤਰੀਕ।
ਮੇਰੀ ਸੱਸ ਬੜੀ ਕੁਪੱਤੀ,
ਮੈਨੂੰ ਪਾਉਣ ਨਾ ਦਿੰਦੀ ਜੁੱਤੀ,
ਮੇਰੀ ਸੱਸ ਬੜੀ ਕੁਪੱਤੀ,
ਮੈਨੂੰ ਪਾਉਣ ਨਾ ਦਿੰਦੀ ਜੁੱਤੀ।
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ।
ਮੈਂ ਖੜਕਾਉਣੀ ਆ, ਮੈਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ। ਆਮੋ ਸਾਹਮਣੇ ਸੌਕਣ ਸੌਕਣ ਦਾ ਮੁਕਾਬਲਾ, ਸੌਕਣ ਸੌਕਣ ਦਾ ਮੁਕਾਬਲਾ, ਸੌਕਣ ਸੌਕਣ ਦਾ ਆਮੋ ਐਮੋ ਸਾਹਮਣੇ।